Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹੈ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਦਾ ਰੇਟ ਵਿਖਾਉਣ ਵਾਸਤੇ ਤੂੜੀ ਦਾ। ਤੇ ਟਾਈਮ ਹੋ ਗਿਆ ਬਾਈ ਅੱਜ ਜਿਹੜਾ ਸੱਤ ਵੱਜ ਕੇ ਛੱਬੀ ਮਿੰਟ, ਨੌਂ ਦਸੰਬਰ ਦੋ ਹਜ਼ਾਰ ਚੌਵੀ ਜਿਹੜੇ ਰੇਟ ਗਿਣਾਉਣ ਲੱਗਿਆ ਜੀ। ਤਾਜੇ ਤਾਜੇ ਬਾਈ ਬੋਲੀ ਲੱਗਣੀ ਹੈ, ਬਸ ਦੋ ਤਿੰਨ ਮਿੰਟ ਜਿਹੜੇ ਰਹਿ ਗਏ ਆ ਜੀ, ਸੱਤ ਛੱਬੀ ਹੋ ਗਏ ਤੇ ਚਾਰ ਕੁ ਮਿੰਟ ਦਾ ਜਿਹੜਾ ਸਮਾਂ ਰਹਿ ਗਿਆ ਬਾਈ live ਹੋ ਚੁੱਕਿਆ ਜੀ। ਤੇ ਤੁਹਾਨੂੰ ਦੱਸ ਦਈਏ ਵੀ ਜਿਹੜਾ ਸਵੇਰੇ ਸੱਤ ਵਜੇ live ਹੋਣ ਦਾ ਕਾਰਨ ਬਾਈ ਵਧੀਆ ਸਾਰੇ ਜੁੜ ਜਾਂਦੇ ਵੀਰ ਭਰਾ, ਗੱਲਾਂ ਬਾਤਾਂ ਕਰ ਲੈਂਦੇ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ ਭਰਾ। live live share ਕਰਨ ਦਾ ਬਾਈ ਫਾਇਦਾ ਇਹ ਆ ਵੀ ਸਾਰਿਆਂ ਦੇ ਕਮੈਂਟ ਆ ਜਾਂਦੇ, ਜਿੱਥੇ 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 ਜਿਹੜੇ ਜਿਹੜੇ ਸ਼ਹਿਰ 'ਚ ਥੋੜਾ ਰੇਟ ਚੱਲੀ ਜਾਂਦਾ ਜੀ ਤੂੜੀ ਦਾ ਨਾ, ਉਹ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਕਿਉਂਕਿ ਆਪਣਾ ਤਾਂ ਚਲੋ ਇੱਥੇ ਆਪਾਂ ਬੋਲੀ ਕਰਦੇ ਆ, ਕੇਵਲ ਹਰਗੇ ਕਰਦੇ, ਇੱਥੇ ਦਾ ਰੇਟ ਤਾਂ ਆਪਾਂ ਵਿਖਾ ਦਿੰਦੇ ਆ live. ਤੇ ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਰੇਟ ਦੱਸ ਸਕਦੇ ਹੋ ਬਾਈ ਵੀ ਤੁਹਾਡੇ ਏਰੀਏ ਦੇ ਵਿੱਚ ਜਿੰਨਾ ਰੇਟ ਆ ਕਿੰਨਾ ਕਿੰਨਾ ਚੱਲੀ ਜਾਂਦਾ, ਤਾਂ ਕਿ ਆਪਾਂ ਦੂਜੇ ਕਿਸਾਨ ਭਰਾਵਾਂ ਨੂੰ ਵੀ ਦੱਸ ਸਕੀਏ ਵੀ ਫਲਾਨੇ ਸ਼ਹਿਰ ਦੇ ਵਿੱਚ ਯਾਰ ਆਹ ਰੇਟ ਚੱਲੀ ਜਾਂਦਾ। ਮੇਰਾ ਵੀਰ ਭਰਾ ਜਰੂਰ ਕਮੈਂਟ ਕਰਿਆ ਕਰੋ ਜੇ। ਤੇ ਨਾਗਾ ਆਇਆ ਬਾਈ ਇੱਕ ਦੋ ਤਿੰਨ ਚਾਰ ਪੰਜ ਛੇ ਤੇ ਸੱਤ ਅੱਠ ਨੌਂ ਨਾਗਾ ਆ ਬਾਈ। ਬੂਟਾ ਸਿੰਘ ਕਲਾਣਾ ਬਾਈ, ਹੋਰ ਨਹੀਂ ਠੀਕ ਆ ਬਾਈ। ਬੂਟਾ ਸਿੰਘ ਕਲਾਣਾ ਗੁੱਡ ਮਾਰਨਿੰਗ ਬਾਈ, ਕੀ ਹਾਲ ਚਾਲ ਹੈ ਜੀ? ਤੇ ਬਾਕੀ ਹੋਰ ਬਾਈ ਕਮੈਂਟ ਜਲਦੀ ਜਲਦੀ ਕਰੋ ਜੇ। ਤੇ ਭਿੰਦਰ ਢਾਲੀਵਾਲ ਬਾਈ ਕੀ ਹਾਲ ਚਾਲ ਆ? ਹੋਰ ਭਰਾ ਠੀਕ ਠਾਕ ਆ ਜੀ? ਇੱਕ ਦੋ ਤਿੰਨ ਤੇ ਤਿੰਨ ਛੇ ਸੱਤ ਅੱਠ ਨੌਂ ਜਿਹੜੇ ਨਗ ਆਏ ਆ। ਸਬਜ਼ੀ ਮੰਡੀ ਦੀ ਵੀਡੀਓ ਬਾਈ ਅੱਧੀ ਰਿਕਾਰਡ ਹੋ ਗਈ ਆ, ਆਲੂ ਪਿਆਜ਼ ਦਾ ਰੇਟ ਪੁੱਛਣ ਵਾਲਾ ਰਹਿ ਗਿਆ ਜੀ, ਉਹ ਅੱਜ ਆਪਾਂ ਵੀਡੀਓ 'ਚ ਦੱਸ ਨਹੀਂ ਸਕਦੇ ਕਿਉਂਕਿ ਆਲੂ ਪਿਆਜ਼ ਦਾ ਰੇਟ ਜਿਹੜਾ ਹਾਲੇ ਅੰਦਰ ਜਾ ਕੇ ਪਤਾ ਲੱਗੂਗਾ। ਬਾਕੀ ਰੇਟ ਆਪਾਂ ਪਤਾ ਕਰ ਆਏ ਆ ਜੀ, ਤੇ ਉਹ ਆਪਾਂ ਵੀਡੀਓ ਪਾ ਦਿਆਂਗੇ, ਘੰਟੇ ਡੇਢ ਤੱਕ ਅਪਲੋਡ ਕਰ ਦਿਆਂਗੇ। ਤੇ ਜਿਆਦਾ ਫਰੂਟਾਂ ਤੇ ਵੀ ਵੀਡੀਓ ਬਣੀ ਵੀ ਆ। ਇਹ ਮੇਰੇ ਨਹੀਂ ਕਦੋਂ ਤੁਰਿਆ ਆਉਂਦਾ ਏ? ਸਿੰਗ ਜੇ ਵੇਖ ਲਾ, ਤਿੱਖੇ ਬਹੁਤ ਆ ਇਹਦੇ। ਪਾਲ ਚੋਟੀ ਹਰਦੀਪ ਸਿੰਘ, ਹਰਜੀਤ ਸਿੰਘ। ਜੇ ਚੱਕ ਲੈ ਸਿੰਘਾਂ ਤੇ ਵੱਜਦਾ ਤਾਂ ਨਹੀਂ ਬੰਦਾ? ਹਾਂ, ਤਿੱਖੇ ਖੁੱਭ ਜਾਣ, ਤਿੱਖੇ ਹੀ ਵਾਲੇ ਜਾਣ। ਇੰਨੇ ਤਿੱਖੇ ਦਾ ਉਹਦੇ ਤਾਂ ਤਿੱਖੇ ਜਿਹਦੋਂ ਕਰਾਉਣ ਜਾਂਦੇ ਉਹ ਨਹੀਂ ਕਰਦਾ। ਵੇਖ ਲਾ ਤੂੰ ਕਰਦ ਨਾਲੋਂ ਤਿੱਖੇ ਆ ਫਿਰ ਇਹਦੇ।
ਇਹਦੀ ਬਾਬਾ ਕਰਦਾ ਪਿੱਛੇ ਮੁੱਖ
ਹੂੰ
ਉਹਨਾਂ ਦੇ ਆਸ ਦੀ ਆ ਫਿਰ ਵੀ।
ਹੂੰ ਕੀ ਹਾਲ ਆ ਬਾਈ? ਹੋਰ ਠੀਕ ਆ ਜੀ? ਕਾਇਮ ਆ ਸਿਹਤ? ਧੁੰਦਾਂ ਥੋੜੀਆਂ ਥੋੜੀਆਂ ਹੁਣ ਸਹੀ ਧੁੰਦ ਪੈਣ ਲੱਗੀ ਆ, ਅੱਗੇ ਤਾਂ ਧੂੰਆਂ ਹੀ ਸੀਗਾ।
ਨਹੀਂ ਹਜੇ ਨਹੀਂ,
ਉਹ ਵੇਖ ਮਾੜੀ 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 ਉਹ ਵੇਖ, ਇਹ ਨੇੜੇ ਆ ਜਾਣੀ ਆ ਬਸ ਹੌਲੀ ਹੌਲੀ ਆਪਾਂ ਨੂੰ ਨੇੜੇ ਲੱਗਣ ਲੱਗ ਜਾ ਕਰਨੀ ਆ ਥੋੜੇ ਦਿਨਾਂ ਤੱਕ, ਹੁਣ ਜਾਣੀ ਵੱਧ ਜੂਗੀ।
ਥੋੜੀ ਆ।
ਕੈਨੇਡਾ ਦੇ ਵਿੱਚ ਇੰਨੀ ਬਰਫ਼ ਪਈ ਜਾਂਦੀ ਆ ਬਾਈ, ਸਨੋ ਇੰਨੀ ਪਈ ਜਾਂਦੀ ਆ ਕੈਨੇਡਾ ਦੇ ਵਿੱਚ, ਗੱਲਾਂ ਹੀ ਛੱਡ ਦਿਓ। ਆਪਣੇ ਐਤਕੀ ਹਲੇ ਠੰਡ ਘੱਟ ਆ।
ਹੂੰ ਇੱਧਰ ਹਿਮਾਚਲ ਚ ਪੈਂਦੀ ਬਹੁਤ,
ਹੂੰ ਮੇਰਾ ਇਰਾਦਾ ਯਾਰ ਹਿਮਾਚਲ ਚੱਲੀਏ ਕਿੱਦਾਂ।
ਗਰਮੀਆਂ ਚੱਲਾਂਗੇ।
ਨਹੀਂ ਨਹੀਂ ਠੰਡ 'ਚ ਹੀ ਸਹੀ ਆ, ਸਵਾਦ ਹੀ ਠੰਡ 'ਚ ਆਉਣਾ।
ਠੰਡ ਤੋਂ ਮਾਰੇ ਜਾਵਾਂਗੇ, ਉਹ ਤਾਂ ਗਿੱਝੇ ਆ।
ਸਿੰਘ ਸਿਕੰਦਰ ਬਾਈ ਕੀ ਹਾਲ ਚਾਲ ਆ? Good morning. Jaspal Khosla, Babbu, Harjot Sarao, Jatinder Joshi, Gurdial Daliyo, Ninder Manak Charik, Pal Chotia, ਕੀ ਹਾਲ ਚਾਲ ਆ ਬਾਈ? ਤੇ ਨਾਲ ਨਾਲ ਕਮੈਂਟ ਜ਼ਰੂਰ ਕਰੀ ਚੱਲਿਓ ਮੇਰੇ ਵੀਰ ਭਰਾ, ਕਿੱਥੋਂ ਕਿੱਥੋਂ ਵੀਡੀਓ ਦੇਖੀ ਜਾਂਦੇ, ਨਾਲ ਸ਼ਹਿਰ ਦਾ ਨਾਂ ਤੇ ਨਾਲੇ ਤੂੜੀ ਦਾ ਰੇਟ ਬਾਈ ਜ਼ਰੂਰ ਦੱਸੋ ਯਾਰ। ਅੱਜ ਆਪਾਂ ਬਾਈ ਬਿੱਟੂ ਅੰਦਾਜ਼ਾ ਲਾਈ ਜਾਂਦਾ, ਕਹਿੰਦਾ ਤਿੰਨ ਸੌ ਨੱਬੇ ਰੁਪਈਏ ਜਿਹੜਾ ਰੇਟ ਬਾਈ ਜਾ ਸਕਦਾ, ਅੰਦਾਜ਼ੇ ਆ ਬਾਈ ਆਪਣੇ ਤਾਂ। ਤੇ ਬਾਕੀ ਦੇਖਦੇ ਅੱਜ ਰੇਟ ਥੋੜਾ ਜਿਹਾ ਲੱਗਦਾ ਵੀ ਵੀ ਜਿੰਨੇ ਜਿਸ ਹਿਸਾਬ ਨਾਲ ਨਗ ਖੜੇ ਆ ਬਾਈ, ਉਸ ਹਿਸਾਬ ਨਾਲ ਗਾਹਕ ਥੋੜਾ ਜਿਹਾ ਨਾ ਸੂਤ ਲੱਗਦਾ। ਤੇ ਬਾਕੀ ਸਾਢੇ ਕੁ ਤਿੰਨ ਸੌ ਚਾਰ ਸੌ ਵੀ ਜੇ ਜਾ ਵੜੇ ਤਾਂ ਵੱਡੀ ਗੱਲ ਹੋਊਗੀ, ਦੇਖਦੇ ਆਂ ਬਾਕੀ ਯਾਰ। ਭੁੰਗ ਵਾਲੇ ਵੀਰ ਨਹੀਂ ਆਉਂਦੇ ਯਾਰ ਹੁਣ, ਅੱਗੇ ਭੁੰਗ ਵਾਲੇ ਬਾਈ ਆਉਂਦੇ ਹੁੰਦੇ ਸੀ ਬੋਲੀ ਤੇ, ਹੁਣ ਭੁੰਗ ਵਾਲੇ ਵੀਰ ਆਏ ਨਹੀਂ ਕਈ ਦਿਨਾਂ ਤੋਂ। ਹੋ ਸਕਦਾ ਉਹਨਾਂ ਨੂੰ ਡਾਇਰੈਕਟ ਤੂੜੀ ਮਿਲੀ ਜਾਂਦੀ ਹੋਵੇ, ਅਗਲਾ ਇੱਥੇ ਆਉਣ 'ਚ ਫਾਇਦਾ ਨਾ ਸਮਝਦਾ ਹੋਵੇ ਹਨਾ। ਤੇ ਭੁੰਗ ਵਾਲਿਆਂ ਨੂੰ ਬੇਨਤੀ ਹੈ ਵੀਰੋ ਜ਼ਰੂਰ ਆਇਆ ਕਰੋ ਯਾਰ ਸਵੇਰੇ ਸਵੇਰੇ। ਆਹ ਬਈ ਤੂੜੀ ਦੀ ਕੁਆਲਿਟੀ ਹੈ, ਬਾਹਰ ਦੀ ਤੂੜੀ ਹੈ ਜਿਹੜੀ ਇੱਕ ਨੰਬਰ ਟਰਾਲੀ 'ਤੇ ਖੜੇ ਹਨਾ, ਇਹ ਵਿਖਾਈ ਜਾਂਦੇ ਕੁਆਲਿਟੀ ਤੁਹਾਨੂੰ। ਤੇ ਦੋ ਨੰਬਰ ਜਿਹੜੀ ਤੂੜੀ ਦੋ ਨੰਬਰ ਤੇ ਟਰਾਲੀ ਖੜੀ ਉਹ ਵੀ ਬਾਹਰ ਦੀ ਆ, ਇਹ ਥੋੜੀ ਜਿਹੀ ਕਾਲੇਪਣ ਚ ਆ ਜਾਂਦੀ ਹੈ। ਜਿਹੜੀ ਦੋ ਨੰਬਰ ਤੇ ਟਰਾਲੀ ਖੜੀ ਆ ਉਹ ਆ ਗਈ ਪੀਲੇਪਣ ਚ ਸਾਹਮਣੇ। ਤੇ ਟਾਈਮ ਹੋ ਗਿਆ ਬਾਈ, ਹੋ ਗਿਆ ਟਾਈਮ, ਚਲੋ ਆਜੋ ਕਰਾਂ ਦੀ ਬੋਲੀ ਸਟਾਰਟ ਹੋਣ ਵਾਲੀ ਆ। ਕਹਿੰਦੇ ਦੱਸੀਏ ਕੇਵਲ ਨੂੰ ਹੋ ਗਿਆ ਟਾਈਮ, ਹੋ ਗਿਆ ਤਾਂ ਕਰਦੇ ਸ਼ੁਰੂ। ਕੇਵਲ ਹੀ ਕਰੂਗਾ ਸ਼ੁਰੂ, ਕੇਵਲ ਨੇ ਕਹਿਣਾ ਆਜੋ ਬਾਈ ਆਜੋ। ਵੇਲਾ ਕੇਵਲ ਫੋਨ ਫਾਨ ਕੋਈ ਹੈ? ਕੇਵਲ ਯਾਦ ਕਰ ਲੈ, ਫੋਨ ਫਾਨ ਕਈ ਵਾਰੀ ਕੀਤਾ ਹੁੰਦਾ ਕਿਨੇ, ਫੋਨ ਫਾਨ ਕੀਤਾ ਹੁੰਦਾ ਕਿਨੇ, ਯਾਦ ਕਰ ਲੈ ਕਿਨੇ।
ਉਹਨੇ ਕੀ ਦੱਸਣਾ, ਬਾਹਰ ਜਾਵਾਂਗੇ, ਕੋਈ ਗੱਲਬਾਤ ਸੁਣ ਕੇ ਆਵਾਂਗੇ, ਕਰਾਂਗੇ।
ਕੀਤਾ ਹੈ ਕਰਾ ਲਾ ਯਾਦ, ਦੋ ਹੈ, ਇੱਕ ਉਹ ਵੇਸਣ ਵਾਲੇ ਦੇ ਨਾਲ ਵੀ, ਉਹ ਵੀ ਯਾਦ ਕਰ।
ਹੈਂ ਹਾਂ, ਜੇ ਵੀਹ ਦੀਆਂ ਦੇਸੀਆਂ ਚੱਕ ਨਹੀਂ। ਕਰਤਾਰ ਸਿੰਘ ਧਾਲੀਵਾਲ, ਦਿਲਬਾਗ ਸ਼ਾਹ ਵੀਰ ਕੀ ਹਾਲ ਚਾਲ ਆ ਬਾਈ? ਫਿਰੋਜ਼ ਖਾਨ ਗੁੱਡ ਮਾਰਨਿੰਗ ਬਾਈ, ਹੋਰ ਕੀ ਹਾਲ ਚਾਲ ਆ ਬਾਈ? ਠੀਕ ਠਾਕ, ਵਧੀਆ ਭਰਾ ਵਧੀਆ। ਆ ਗੱਡੀ ਰਲ ਗਈ, ਗੱਡੀ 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 ਰੁਕ ਗਈ ਇੱਥੋਂ, ਢਾਲ ਜੀ ਤੋਂ ਰੁੜ ਗਈ ਪਿੱਛੇ ਨੂੰ। ਜੇ ਹੋਰ ਥੋੜੀ ਢਾਲ ਹੁੰਦੀ ਸੜਕ ਤੇ ਜਾ ਵੜਨੀ ਸੀ। ਕਿਹਦੀ ਟਾਲੀ ਵੀਰੇ?
ਰੰਗ ਹੀ ਹੂੰ ਮਿੱਟੀ ਮੁੱਟੀ ਦਾ ਹੈ
ਹੈਂ
ਮਿੱਟੀ ਮੁੱਟੀ ਦਾ ਹੈ, ਰੰਗ ਜ਼ਰੂਰ ਹੈਗਾ। ਰੰਗ ਬੱਚਾ ਹੈਗਾ ਤੇ
ਬੋਲੋ ਬਾਈ।
ਕਿਵੇਂ ਆ?
ਬਾਈ ਸਮਾਲਸਰ ਜਾਵਣਾਗਾ
ਲਾ ਰਹੇ ਲਾ ਆਉਂਗੇ।
ਹੈ? ਸੱਤ ਸੌ ਰੁਪਇਆ ਕਿਰਾਇਆ ਬਾਈ।
ਪਹਿਲਾਂ ਲਾ ਰਹੇ
ਨਾ ਪਹਿਲਾਂ ਦੱਸਿਆ ਨਾ।
ਕਿਰਾਇਆ ਵੀ ਜਿਹੜਾ ਹੈਗਾ
ਬੋਲੋ ਬਾਈ, ਨਾ ਆਊਗਾ ਬੋਲ। ਦੋ ਸੌ, ਦੋ ਸੌ, ਦੋ ਸੌ, ਦੋ ਸੌ, ਦੋ ਸੌ
ਦਸ ਕਰ।
ਦਸ ਰੁਪਏ ਕਿੱਥੇ ਜਾਣੀ ਬਾਈ?
ਲੋਕਲ।
ਦਸ ਰੁਪਏ, ਪੰਦਰਾਂ, ਵੀਹ, ਪੱਚੀ, ਇਹਦਾ ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ।
ਵੀਹ, ਤੀਹ, ਪਚਵੰਜਾ, ਪੈਂਹਠ, ਪਝੱਤਰ, ਨੱਬੇ।
ਬੋਲਣਾ ਬਾਈ ਕਿੰਨੇ? ਦੋ ਸੌ ਪਚਾਨਵੇਂ ਰੁਪਏ।
ਲੈ ਬਾਈ, ਦੋ ਸੌ ਤੇ ਪਚਾਨਵੇਂ ਰੁਪਈਏ ਤੂੜੀ ਜਿਹੜੀ ਵਿਕੀ ਆ। ਕੁਆਲਿਟੀ ਜ਼ਰੂਰ ਵੇਖ ਲਓ ਜੇ, ਬਾਹਰ ਦੀ ਤੂੜੀ ਸੀਗੀ ਬਾਈ, ਇਹ ਦੋ ਸੌ ਪਚਾਨਵੇਂ ਰੁਪਈਏ ਵਿਕ ਗਈ ਆ ਜੀ ਆਹ ਤੂੜੀ। ਤੇ ਆ ਜਾਓ ਦੋ ਨੰਬਰ ਦੀ ਤੂੜੀ ਵੇਖਦੇ ਆ, ਇਹ ਕਿਹੋ ਜੀ ਕੁਆਲਿਟੀ ਆਈ ਆ? ਚੱਕੀ ਮੜੀ ਜੀ। ਇਹ ਵੀ ਬਾਹਰ ਦੀ ਹੈ ਬਾਈ।
ਤੂੰ ਤਾਂ ਨਾ ਰੰਗ ਠੀਕ ਹੈ।
ਹੈਂ ਹਾਂ
ਠੀਕ ਹੈ, ਮਿੱਟੀ ਹੈ ਨਹੀਂ।
ਹਾਂ, ਰੰਗ ਹੀ ਆ ਥੋੜਾ ਜਿਹਾ, ਉਹਦੇ ਨਾਲੋਂ ਰੰਗ ਇਹਦਾ ਸਹੀ ਹੈ।
ਉਹ ਸਹੀ ਹੈ ਇਹਦੇ ਨਾਲ। ਗਿੱਲੀ ਨਾ ਹੋਵੇ ਵਿੱਚੋਂ ਬਸ ਹੋਰ।
ਹੂੰ, ਗਿੱਲੀ ਦਾ ਹੀ ਹੁੰਦਾ ਫਿਰ, ਨਾਲੇ ਥੋੜੀ ਜਿਹੀ ਗਿੱਲੀ ਸਾਰੀ ਖਰਾਬ ਕਰ ਦੂ।
ਹਾਂ ਵੀਰੇ, ਹਾਂ।
ਇਹ ਕੌਣ ਆ ਹੁਣ ਯਾਰ ਦੂਜੇ ਕਲੇਪੜੇ ਜੇ।
ਤੇ ਰੱਫੜ ਦੇ ਵਾਲੇ ਹਨ ਕਈ ਦੱਸ ਦੇ ਮਗਲੇ।
ਹੂੰ, ਹੋਰ ਕੀ ਹਾਲ?
ਹੋਰ ਬਾਈ ਜੀ, ਕੀ ਹਾਲ ਹੈ?
ਅੱਜ ਡੈਰੀ ਤੇਰੇ ਕੋਲੇ ਹੈ, ਅੱਜ ਮੈਨੇਜਰ ਇਹਨੂੰ ਬਣਾਤਾ।
ਅੱਜ ਡੈਰੀ ਮੈਨੂੰ ਫੜਾ ਦੇ।
ਥੋੜੀ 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 ਲੈਣਾ
ਹਾਂਜੀ, ਤੂੜੀ ਲੈਣ ਹੈ।
ਚੱਲ ਲਿਖਣਾ।
ਕੇਵਲ ਕੋਲੇ ਬੰਦਾ ਨਹੀਂ ਹੈਗਾ ਅੱਜ, ਉਹਨਾਂ ਦਾ ਤੂੰ ਲੈ ਹੋਰ ਜੀ।
ਠੀਕ।
ਕਰਦੇ ਹੋ ਕੰਮ ਕਿ ਛੱਡ
ਆ ਵੀ ਲੈਣੀ ਹੈ? ਕਿਹਦੀ ਡਾਲੀ ਬਾਈ? ਕਿਹਦੀ ਆ? ਜਾਏਗਾ ਸਮਾਲਸਰ? ਉਸੇ ਨਾਲ ਦੀ ਕਿ ਡੋਡੀ ਹੈ?
ਉੱਥੇ ਨਾਲ ਦੀ ਹੈ।
ਲੈ ਕੇ ਉਹੀ ਪਾ ਲੈ ਕੇ ਬਾਈ ਪਚਾਨਵੇਂ, ਦੋ ਸੌ ਪਚਾਨਵੇਂ।
ਚੱਕ
ਬੋਲਣਾ ਬਾਈ ਕਿਨੇ?
ਬੋਲੇ ਖੜਾ ਹੁਣ।
ਪੁੱਛ ਲਈਏ ਨਾ ਮੁੜ ਕੇ ਅਗਲਾ।
ਦੋ ਸੌ ਪਚਾਨਵੇਂ ਰੁਪਈਏ ਹੀ ਹੋ ਗਈ ਬਾਈ। ਉਹ ਬਾਈ ਨੇ ਉਸੇ ਨੇ ਲੈਣੀ ਸੀ ਤੂੜੀ ਜੀ ਨੇ, ਇੱਕ ਨੰਬਰ ਪਹਿਲੀ ਲਈ ਹੈ ਟਰਾਲੀ ਤੇ ਦੋ ਸੌ ਪਚਾਨਵੇਂ ਕਰਤੀ ਸਿੱਧੀ, ਚੱਕ ਤੇ ਕੰਮ।
ਲੈ ਬਈ ਆਹ ਤੂੜੀ ਆ ਗਈ, ਬਹੁਤ ਵਧੀਆ ਕੁਆਲਿਟੀ, ਇਹ ਰੇਟ ਵਧਾਊਗੀ। ਤੂੜੀ ਦੀ ਕੁਆਲਿਟੀ ਚੈੱਕ ਕਰੋ ਮਾੜੀ ਜੀ, ਬਰਫ ਵਰਗੀ ਐਨ ਚਿੱਟੀ। ਆਹ ਤੂੜੀ ਵਧੀਆ ਨਾ,
ਆਪਣੇ ਸਿਰ ਵਾਲੀ।
ਚਿੱਟੀ ਤੂੜੀ।
ਹਾਂ, ਅੰਦਰ ਲਿਆ ਜਾ। ਆ ਲਓ ਜੀ, ਅੰਦਰ ਲਿਆ ਜਾ ਬਾਈ।
ਹੁਣ ਵਧੂ ਰੇਟ। ਚਿੱਟੀ ਬਰਫ ਵਰਗੀ ਕਹਿੰਦਾ ਬਾਈ ਜਾਂਦਾ।
ਚਿੱਟੀ ਪੈਸੇ ਚ ਪੈਸੇ ਨਹੀਂ ਮਿਲਣੇ। ਅੰਦਰ ਦੀ ਤੂੜੀ ਬੋਲੋ ਜੀ।
ਚੱਲ ਫਿਰ
ਇਹ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਤਿੰਨ ਸੌ ਵੀਹ ਰੁਪਏ, ਪੱਚੀ, ਹਾਂ, ਤਿੰਨ ਸੌ ਪੱਚੀ ਬੋਲਣਾ ਬਾਈ ਕਿਨੇ? ਤਿੰਨ ਸੌ ਪੱਚੀ ਰੁਪਏ ਬਾਈ।
ਲੈ ਬਈ ਇਹ ਵੈਗੀ ਜੀ ਤਿੰਨ ਸੌ ਤੇ ਪੱਚੀ ਰੁਪਈਏ। ਜਿਹੜੀ ਪਹਿਲਾਂ ਤੂੜੀਆਂ ਵਿਕੀਆਂ ਸੀ ਬਾਹਰ ਦੀ, ਉਹ ਸੀਗੀ ਦੋ ਸੌ ਨੱਬੇ ਤੇ ਦੋ ਸੌ, ਤੇ ਇਹ ਵੈਗੀ ਤਿੰਨ ਸੌ ਪੱਚੀ ਰੁਪਈਏ ਬਾਈ, ਜਾਨੀ ਉਹਦੇ ਨਾਲੋਂ ਰੇਟ ਵਧਿਆ ਜੀ ਇਹਦਾ। ਤੇ ਬਾਕੀ ਕੱਲ ਜਿਹੜਾ ਸਿਰਾ ਰੇਟ ਚੱਲਿਆ ਸੀਗਾ ਬਾਈ, ਉਹ ਸਾਢੇ ਤਿੰਨ ਸੌ ਰੁਪਈਏ ਚੱਲਿਆ ਸੀ ਕੱਲ ਸਿਰਾ ਰੇਟ। ਅੱਜ ਦੇਖਦੇ ਆ ਵੀ ਸਿਰਾ ਰੇਟ ਜਿਹੜਾ ਕਿੰਨਾ ਜਾਂਦਾ ਬਾਈ।
ਗਣੀਆਂ ਦੇ ਕੋਠਿਆਂ ਚੋਂ
ਆਈ ਆ ਬਾਈ ਜੋ ਗਰਾਰੀ ਅੜ ਜੇ ਫਿਰ ਦੋਵਾਂ ਪਿੱਛੇ ਹੀ ਮੁੜ ਜਾਂਦੀ ਆ।
ਅੰਦਰ ਦੀ ਆ, ਅੰਦਰ ਦੀ ਤੂੜੀ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਣਾ ਬਾਈ ਕਿਨੇ? ਮੇਰਾ ਬਾਈ ਤਿੰਨ ਸੌ। ਤੂੰ ਬੋਲ ਹੁਣ ਤਾਂ ਕਿੱਥੇ ਜਾਣੀ ਆ? ਤਾਂ ਜਾਉਂਗੇ ਬਾਈ। ਤਿੰਨ ਸੌ ਰੁਪਿਆ, ਤਿੰਨ ਸੌ ਪੰਜ ਰੁਪਏ, ਪੰਜ ਰੁਪਏ। ਕਿੱਥੇ ਘਰ ਵਾਲਾ ਉੱਥੇ ਜਾ ਵੜੂਗਾ। ਦਸ ਰੁਪਏ ਜੀ, ਪੰਦਰਾਂ ਰੁਪਏ ਜੀ, ਵੀਹ ਰੁਪਏ ਜੀ, ਪੱਚੀ ਰੁਪਏ ਜੀ, ਤੀਹ ਰੁਪਏ ਜੀ, ਚਾਲੀ ਰੁਪਏ ਬੋਲਾਂਗੇ ਨਾ? ਤਿੰਨ ਸੌ ਚਾਲੀ ਰੁਪਏ ਦੀ।
ਲੈ ਬਈ ਇਹ ਵੈਗੀ ਤਿੰਨ ਸੌ ਚਾਲੀ ਰੁਪਏ। ਤੂੜੀ ਬਹੁਤ ਵਧੀਆ ਸੀ ਬਈ, ਚਿੱਟੀ ਬਰਫ ਵਰਗੀ ਤੂੜੀ ਸੀਗੀ ਐਨ, ਮੈਂ ਸਿਰਾ ਹੀ ਸੀ ਕੰਮ। ਤਿੰਨ ਸੌ ਚਾਲੀ ਰੁਪਈਏ ਜਿਹੜੀ ਬਾਈ ਰੇਟ ਜਿਹੜਾ ਹੋ ਗਿਆ ਜੀ ਸਾਢੇ ਤਿੰਨ ਸੌ ਰੁਪਈਏ ਜਿਹੜਾ ਬਾਈ ਕੱਲ ਸਿਰਾ ਰੇਟ ਚੱਲਿਆ ਸੀਗਾ, ਤੇ ਅੱਜ ਜਿਹੜਾ ਤਿੰਨ ਸੌ ਚਾਲੀ ਰੁਪਈਏ ਸਿਰਾ ਰੇਟ ਰਹਿ ਗਿਆ ਜੀ। ਬਾਕੀ ਵੇਖਦੇ ਆ ਬਾਈ ਦਸ ਕੁ ਰੁਪਈਏ ਹੋਰ ਵਧੂਗਾ ਬਾਈ ਰੇਟ ਹਲੇ, ਕਿਉਂਕਿ ਨਾਗ ਜਿਹੜੇ ਖੜੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਨਾਲ ਖੜੇ ਆ ਬਾਈ। ਆਹ ਵੀ ਤੂੜੀ ਬਹੁਤ ਚਿੱਟੀ ਆ ਯਾਰ, ਇਹ ਖੁੱਲੀ ਪਾਈ ਵੀ ਆ ਬਾਈ ਨੇ, ਪਰ ਖੁੱਲੀ ਤੂੜੀ ਲੈਣ ਤੋਂ ਨਾ ਥੋੜਾ ਜਿਹਾ ਡਰ ਜਾਂਦੇ ਆ ਕਈ ਵੀ ਇਹਦੇ ਚ ਬੰਦੇ ਥੋੜਾ ਜਿਹਾ ਇੱਕ ਵੱਧ ਚਾਹੀਦਾ ਹੁੰਦਾ।
ਆ ਲਾਈ ਬਾਈ ਆਪਣੀ ਹੈ।
ਚੱਕ
ਆਹ ਘਰ ਦੀ ਖੁੱਲੀ ਲੈ ਜੀ ਯਾਰ, ਫਟੇ ਦੀ
ਅੰਦਰ ਦੀ।
ਲੈ ਚੰਗਾ ਕਿ ਮੁਫਤੀ ਤੂੜੀ ਜਾਂਦੀ ਘਰੇ ਤੇ ਦੱਸ ਲੈ ਆਪ ਤਾਂ ਬੰਦੇ ਨਹੀਂ ਜੇ ਭਰਦੇ।
ਆਵੇ
ਹਾਂਜੀ, ਤਿੰਨ ਸੌ ਪੰਜ ਦਸ, ਤਿੰਨ ਸੌ ਦਸ ਰੁਪਏ ਬੋਲਾਂ ਬਾਈ ਨੇ, ਤਿੰਨ ਸੌ ਦਸ ਰੁਪਏ ਬਾਈ ਜੀ।
ਬਈ ਇਹ ਵੈਗੀ ਤਿੰਨ ਸੌ ਦਸ ਰੁਪਈਏ, ਤਿੰਨ ਸੌ ਚਾਲੀ ਹੁਣ ਤੱਕ ਦਾ ਸਿਰਾ ਰੇਟ ਹੈ। ਤੇ ਬੂਟਾ ਸਿੰਘ ਕਲਾਣਾ, ਸਾਡੇ ਪਿੰਡ ਕਲਾਣਾ, ਤੂੜੀ ਰੇਟ ਤਿੰਨ ਸੌ ਪੱਚੀ ਰੁਪਈਏ, ਭੌਂਗ ਵਾਲੀਆਂ ਟਰਾਲੀਆਂ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਸੁਖਵਿੰਦਰ ਸਿੰਘ ਨਿਰਮਲ, ਬਹੁਤ ਘੱਟ ਰੇਟ ਆ ਵੀਰ, ਪੰਜ ਸੌ ਤੱਕ ਕਹਿੰਦੇ ਰੇਟ ਹੋਣਾ ਚਾਹੀਦਾ ਜੀ। ਕਮੈਂਟ ਕਰੀ ਜਾਂਦੇ ਵੀਰ ਭਰਾ, ਕਮੈਂਟ ਵਾਲੇ ਜ਼ਰੂਰ ਪੜ੍ਹਨੇ ਚਾਹੀਦੇ। ਸਤਪਾਲ ਸਿੰਘ, ਜਸ਼ਨਦੀਪ ਬਰਾੜ, ਸਰਬਜੀਤ ਸਿੰਘ ਬਾਈ ਕਹਿੰਦੇ ਤਿੰਨ ਸੌ ਨੂੰ ਆਪ ਪੈਂਦੀ ਹੈ ਜੀ। ਇਦਾਂ ਦੇ ਕਮੈਂਟ ਬਾਈ ਜਿਹੜੇ ਆਈ ਜਾਂਦੇ ਆਪਣੇ ਚੈਨਲ ਤੇ। ਤੇ ਆਹ ਦੇਖੋ ਬਾਈ ਇੱਧਰ ਤੂੜੀ ਦੀ ਕੁਆਲਿਟੀ ਜੀ, ਇਹ ਬਾਈ ਬਾਹਰ ਦੀ ਤੂੜੀ ਆ ਗਈ।
ਉਹ ਬਾਈ ਲੈ ਗੁੱਡੀ ਬਣਾ ਕੇ ਕਿਹਦੀ ਆ ਬਾਈ?
ਵੇਖਿਓ ਬਾਈ ਮੈਂ ਆ ਲਓ, ਇਹ ਚਲੋ ਇਹ ਬਾਹਰ ਦੀ।
ਅੰਦਰ ਦੀ ਬਾਹਰ ਦੀ? ਬਾਹਰ ਦੀ ਐਂ ਨਿਕਲੂ ਸਾਰੀ ਬਾਹਰ ਦੀ ਤੂੜੀ ਆ ਨਾਲ ਦੀ। ਬੋਲੋ।
ਬੋਲ ਢਾਈ ਸੌ
ਢਾਈ ਸੌ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਪਚਾਨਵੇਂ
ਹੈ ਪਝੱਤਰ ਪਚਾਨਵੇਂ
ਤਿੰਨ ਸੌ
ਤਿੰਨ ਸੌ ਪੰਜ, ਤਿੰਨ ਸੌ ਪੰਜ ਰੁਪਏ ਬੋਲਾਂ ਬਾਈ ਕਿਨੇ?
ਪੰਜ।
ਕਿਹਦੀ ਬੋਲੀ ਆ ਉਹਦੀ?
ਲੈ ਬਈ ਇਹ ਵੈਗੀ ਬਾਈ ਤਿੰਨ ਸੌ ਤੇ ਪੰਜ ਰੁਪਏ, ਜਿਹੜੀ ਬਾਹਰਲੀ ਤੂੜੀ ਦਾ ਸਿਰਾ ਰੇਟ ਹੋਇਆ ਜੀ ਤਿੰਨ ਸੌ ਪੰਜ ਰੁਪਏ, ਤੇ ਜਿਹੜੀ ਅੰਦਰਲੀ ਤੂੜੀ ਦਾ ਸਿਰਾ ਰੇਟ ਹੋਇਆ ਤਿੰਨ ਸੌ ਚਾਲੀ ਰੁਪਏ। ਅੱਜ ਬਾਹਰ ਦੀ ਤੂੜੀ ਦੀਆਂ ਤਿੰਨ ਚਾਰ ਟਰਾਲੀਆਂ ਆਈਆਂ ਸੀ ਤੇ ਬਾਕੀ ਚਾਰ ਨਗ ਹੋਰ ਖੜੇ ਇਹਦੇ ਚ। ਵੇਖਦੇ ਆ ਬਈ ਬਾਹਰ ਦੀ ਤੂੜੀ ਕਿੰਨੀ ਆ ਤੇ ਅੰਦਰ ਦੀ ਤੂੜੀ ਕਿੰਨੀ ਆ। ਹੋਰ ਬਾਈ ਠੀਕ ਆ? ਤੂੜੀ ਵੀ ਠੀਕ ਆ ਅੰਦਰ ਦੀ ਹਨਾ? ਹਾਂ
ਬੋਲੋ ਜੀ। ਅੰਦਰ ਦੀ ਹੈ ਜੀ, ਬਾਹਰ ਦੀ ਆ ਬਾਈ?
ਤੂੜੀ ਵਧੀਆ ਨਾ,
ਢਾਈ ਸੌ ਚੁੰਜਾ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ, ਹਾਂਜੀ ਪਚਾਨਵੇਂ ਤਿੰਨ ਸੌ ਪੰਜ, ਤਿੰਨ ਸੌ ਪੰਜ ਦਸ।
ਅੱਸੀ ਨੱਬੇ ਤਿੰਨ ਸੌ
ਕਿੱਥੇ ਜਾਣੀ ਬਾਈ? ਛੋਟੀ ਪੰਜ ਨਹੀਂ ਜਾਏਗਾ ਬਾਈ? ਸੱਤ ਸੌ ਰੁਪਿਆ। ਹਾਂਜੀ ਦਸ ਤਿੰਨ ਸੌ ਦਸ ਰੁਪਏ, ਪੰਦਰਾਂ, ਵੀਹ, ਤਿੰਨ ਸੌ ਵੀਹ ਬੋਲਾਂਗੇ ਨੇ, ਤਿੰਨ ਸੌ ਵੀਹ ਰੁਪਏ ਲਿਖੀ
ਲੈ ਬਾਈ, ਜਿਹੜੀ ਬਾਹਰ ਦੀ ਤੂੜੀ ਦਾ ਸਿਰਾ ਰੇਟ ਹੋ ਗਿਆ ਤਿੰਨ ਸੌ ਵੀਹ ਰੁਪਈਏ ਤੇ ਜਿਹੜੀ ਅੰਦਰਲੀ ਤੂੜੀ ਦਾ ਸਿਰਾ ਰੇਟ ਚੱਲਿਆ ਚਾਲੀ ਰੁਪਈਏ। ਪਰ ਜਿਹੜੀ ਆ ਤੁਹਾਨੂੰ ਦੱਸਦੀ ਆ ਵੀ ਬਾਹਰ ਦੀ ਤੂੜੀ ਸੀ, ਅੰਦਰ ਵਾਲੀ ਤੂੜੀ ਨਾਲ ਦੀ ਸੀ ਯਾਰ। ਆਪਾਂ ਭੁਲੇਖਾ ਵੀ ਅਗਲਾ ਖਾ ਜਾਂਦਾ ਵੀ ਅੰਦਰਲੀ ਤੂੜੀ ਲੱਗਦੀ ਸੀ ਕਿ ਅਗਲੀ ਸਾਂਭ ਸੰਭਾਲ ਵਧੀਆ ਹੁੰਦੀ ਆ ਨਾ ਬਾਹਰਲੀ ਤੂੜੀ ਦੀ ਵੀ, ਤੇ ਇਹਦੇ ਕਰਕੇ ਜਿਹੜਾ ਤਿੰਨ ਸੌ ਵੀਹ ਰੁਪਈਏ ਜਿਹੜਾ ਬਾਹਰਲੀ ਤੂੜੀ ਦਾ ਰੇਟ ਹੋ ਗਿਆ ਜੀ ਸਿਰਾ।
ਕਿਰਾਇਆ ਵੀ ਲੈਂਦਾ। ਕਿਹੜੀ ਟਰਾਲੀ ਬਈ ਕਿਹਦਾ ਬਣਾ ਲਓ
ਨਾਲ ਹੈ ਤਾਂ ਬਾਈ
ਲੈਫਟ ਲੈ
ਹਾਂਜੀ, ਬਸ ਵਾਧੂ
ਆਉ ਤਾਂ ਕਿ ਹੋਰ ਲਵਾ ਕੇ ਅੰਦਰ ਦੀ ਆ, ਅੰਦਰ ਦੀ, ਅੰਦਰ ਅੰਦਰ ਦੀ ਤੂੜੀ ਬੋਲੋ ਜੀ।
ਚੱਕ।
ਤਿੰਨ ਸੌ ਰੁਪਈਆ।
ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ ਬੋਲਾਂਗੇ ਨੇ, ਤਿੰਨ ਸੌ ਚਾਲੀ।
ਦਸ ਕਰ, ਵੀਹ ਕਰ, ਤੀਹ ਕਰ, ਚਾਲੀ ਕਰ।
ਲੈ ਬਈ, ਤਿੰਨ ਸੌ ਚਾਲੀ ਰੁਪਈਏ ਇਹ ਵੈਗੀ ਸਿਰਾ ਰੇਟ ਵੈਗੀ ਬਾਈ। ਅੰਦਰਲੀ ਤੂੜੀ ਸੀਗੀ, ਤਿੰਨ ਸੌ ਚਾਲੀ ਰੁਪਈਏ ਜਿਹੜਾ ਰੇਟ ਹੋ ਗਿਆ ਜੀ। ਦੋ ਨਗ ਰਹਿ ਗਏ ਬਾਈ। ਇਹ ਵੇਖਦੇ ਆ ਤੂੜੀ ਅੰਦਰ ਦੀ ਆਉਂਦੀ ਹੈ, ਬਾਹਰ ਦੀ ਆਉਂਦੀ ਆ। ਕਿਹੜੀ ਤੂੜੀ ਜਿੱਤਦੀ ਅੱਜ, ਬਾਹਰ ਦੀ ਜਿੱਤਦੀ ਕਿ ਅੰਦਰ ਦੀ ਜਿੱਤਦੀ ਹੈ? ਕਈ ਵਾਰੀ ਬਾਹਰਲੀ ਤੂੜੀ ਦਾ ਵੀ ਰੇਟ ਜ਼ਿਆਦਾ ਲੱਗ ਜਾਂਦਾ ਹੁੰਦਾ ਬਾਈ, ਕੋਈ ਪਤਾ ਨਹੀਂ ਹੁੰਦਾ ਜਦੋਂ ਇੱਥੇ ਗਰਾਰੀ ਅੜ ਜਾਂਦੀ ਹੈ। ਆਹ ਤੂੜੀ ਵੀ ਬਾਈ ਵਧੀਆ ਸਾਫ਼ ਆ, ਚਿੱਟੀ ਆ, ਅੰਦਰ ਦੀ ਤੂੜੀ ਲੱਗਦੀ ਆ। ਬਾਕੀ ਬਾਈ ਨੇ ਕਲੀਅਰ ਕਰ ਦੇਣਾ ਜੀ। ਲਓ, ਅੰਦਰ ਦੀ ਤੂੜੀ ਹੈ ਜਮਾਂ।
ਤੂੰ ਨਾਲ ਹੀ ਆਇਆ ਮੈਂ ਤਲਾਕ ਨੂੰ ਪਤਾ ਨਹੀਂ ਹੋਣਾ ਬਾਈ ਨੂੰ।
ਬਾ ਤੂੰ ਇੱਥੋਂ ਬਈ ਬਠਿੰਡਾ ਰੋਡ ਜਾਏਗਾ ਨਾ, ਨਰਸਰੀ ਵਾਲੀ ਵਾਲੀ ਜਾਵੜੀ। ਕਿਹੜੇ ਪਿੰਡ ਤੋਂ?
ਤੇ ਹੁਣ ਬੰਦੇ ਦਾ ਕੀ ਦੇਵੋਗੇ ਫਿਰ?
ਹੈਂ, ਬੰਦੇ ਦਾ ਤਾਂ ਕੋਈ ਨਹੀਂ ਦੇਣਾ ਇਹਦਾ, ਢੇਰੀ ਕਰਨੀ
ਨਹੀਂ, ਇਹ ਤਾਂ ਢੇਰੀ ਕਰਨੀ ਵੀਰੇ, ਘਰੇ ਨਹੀਂ ਜਿਹੜੀ ਅੰਦਰ ਸਿੱਟਣੀ ਉਹ ਪੈਸੇ ਲਊਗਾ। ਤੂੰ ਐਂ ਕਰ ਬਾਈ, ਨਾਲ ਹੀ ਲੈ ਜੀ ਬੰਦਾ ਨਾਲ ਖੜ ਜਾ ਫਿਰ, ਦੋ ਮਿੰਟ ਐਂ ਕਰ ਆ ਲਾਈ ਬਾਈ ਤੂੜੀ
ਆਪਣੇ ਬਾਹਰ ਹੀ ਲੈਣੀ ਆ। ਬਾਹਰ ਦੋ ਟਰਾਲੀਆਂ ਆਪਾਂ ਚੱਲਦੇ ਆ ਫਿਰ।
ਚੱਲ ਠੀਕ ਹੈ।
ਅੰਦਰ
ਹੁਣ ਤਾਂ ਫਲਾਂ
ਅੰਦਰ ਦੀ ਤੂੜੀ ਬੋਲੋ ਬਾਈ।
ਆਏ ਖਾ ਟੋਕੇ ਮਾਰਦਾ ਕਿਵੇਂ।
ਬਾਈ ਕਿਹੜੀ ਟਾਲੀ ਆ? ਘੁਆਰ ਵਾਲੀ ਜਾਏਗਾ ਆ, ਬੰਨ ਵਾਲੇ ਦੇ ਨਾਲ ਹੀ ਆ। ਤਿੰਨ ਸੌ ਰੁਪਇਆ ਕਿਰਾਇਆ ਬਾਈ, ਇੱਥੇ ਲਊਗੀ ਨਹੀਂ ਜਾਣੀ। ਇਹਦਾ ਤਿੰਨ ਸੌ ਰੁਪਇਆ, ਪੰਜ ਰੁਪਏ, ਤਿੰਨ ਸੌ ਪੰਜ ਰੁਪਏ, ਤਿੰਨ ਸੌ ਪੰਜ ਬੋਲਾਂ ਕਿਨੇ, ਤਿੰਨ ਸੌ ਪੰਜ ਰੁਪਏ।
ਲੈ ਇਹ ਹੋ ਗਈ ਬਾਈ ਤਿੰਨ ਸੌ ਤੇ ਪੰਜ ਰੁਪਈਏ। ਬਾਈ ਨੇ ਪੁੱਛਿਆ ਸੀ ਵੀ ਬਾਈ ਕੁਹਾਰ ਵਾਲੇ ਜਾਏਗਾ, ਬਾਈਆਂ ਦਾ ਨਾ ਬਾਈ ਟਾਈਮ ਨਹੀਂਗਾ। ਤੇ ਫਿਰ ਆਏ ਥੋੜਾ ਜਿਹਾ ਰੇਟ ਦਾ ਵੀ ਫਰਕ ਪੈ ਜਾਂਦਾ ਹੁੰਦਾ ਸੀਗੀ ਅੰਦਰ ਦੀ ਤੂੜੀ ਤੇ, ਪਰ ਰੇਟ ਲੱਗਿਆ ਜੀ ਤਿੰਨ ਸੌ ਪੰਜ ਰੁਪਈਏ। ਆਜੋ ਬਾਈ, ਲਾਸਟ ਟਰਾਲੀ ਆ। ਇਹ ਤੂੜੀ ਦਾ ਰੰਗ ਯਾਰ ਥੋੜਾ ਬਾਈ, ਇਹ ਤਾਂ ਨਾ ਰੰਗ ਬਹੁਤ ਡਾਊਨ ਆ ਇਹਦਾ, ਬਾਹਰ ਦੀ ਤੂੜੀ ਹੈ। ਤੁਹਾਨੂੰ ਦੀਦੀ ਹੋਣੀ ਹੈ ਪੀਲੇ ਬਣ ਜੇ ਚ ਤੂੜੀ ਹੈ। ਬਾਕੀ ਵੇਖ ਲਓ ਕੁਆਲਿਟੀ।
ਹਾਂ ਹਾਂ ਹਾਂ।
ਗਿੱਲੀ ਗੁੱਲੀ ਤਾਂ ਨਹੀਂ ਵਿੱਚ ਬਈ? ਸੁੱਕੀ ਤੂੜੀ ਵਾਲੇ ਨਾਲ ਦੀ ਬੋਲੋ।
ਭੁੰਜਿਆ ਬਦਾਨਾ।
ਹਾਂ
ਹੈ
ਸਾਰੀ ਇਹੋ ਜਿਹੀ ਆ ਬਈ।
ਗਿੱਲੀ ਨਾ ਹੋਵੇ ਵੀਰੇ ਵਿੱਚ।
ਵੇਖ ਲਓ ਇੱਕ ਵਾਰੀ ਮੜੀ ਤਸੱਲੀ ਨਾਲ। ਆਵੇ ਉਹ ਵੇਖ ਕਿੱਦਾਂ ਕਿ ਪਿਆ ਸੀ ਬੰਦਾ,
ਕਹਿੰਦੇ ਮੇਰੇ ਸਿਰ 'ਚ ਮਾਰਤਾ ਇੰਨਾ ਆ ਵੜ ਗਿਆ ਈ ਭਰਾਵਾ। ਬੰਨ ਕੇ ਕੱਲ ਗੁੱਲ ਦਾ ਪਾ ਕੇ ਲਿਆ ਕਰੋ।
ਕਿੱਲ ਪਾਉਣ ਵਾਲਾ ਯਾਰ ਇਹਦੇ ਚ ਬੰਦਾ ਡੇਗਦਾ ਜੀ। ਹੋਰ
ਬੰਦਾ ਡਿੱਗ ਗਿਆ, ਮੇਰੇ ਸਿਰ ਵੀ ਭੰਨ ਦੇਣਾ ਯਾਰ। ਖੜਾ ਮੈਂ ਇੱਥੇ,
ਹੋਰ
ਬਚ ਗਿਆ, ਬਚ ਗਿਆ ਜੀ ਮੈਂ।
ਆਪ ਵੀ ਬਚ ਗਿਆ।
ਯਾ
ਬੋਲੋ ਬਾਈ, ਪਾ ਲਾ ਲਾ ਬੰਗਾ ਜਾ।
ਸੌ ਰੁਪਈਆ ਯਾਰ।
ਸੌ ਰੁਪਿਆ, ਸੌ, ਪੰਜ, ਪੰਦਰਾਂ, ਡੇਢ ਸੌ,
ਦਸ ਵੀਹ
ਉਹ ਗਲੀ ਚ ਲੰਘ ਜੀ ਕਾਲੇ ਦੇ ਹੱਥ ਕਰਨਾ ਨਾ।
ਡੇਢ ਸੌ,
ਨਾਲ ਹੀ ਗਈ ਜੀ ਸ਼ਾਰਟ ਕੱਟ
ਸੱਠ, ਸੱਠ ਰੁਪਏ, ਇੱਕ ਸੌ ਸੱਠ ਰੁਪਏ ਬੋਲਾਂਗੇ ਨਾ।
ਕੰਡੇ ਤੇ ਚੱਲ, ਮੈਂ ਆ ਗਿਆ। ਕੰਡੇ ਤੇ ਖੜ ਜੀ, ਚਲਾ ਜੀ, ਧਿਆਨ ਨਾਲ।
ਪੰਜ ਹੋਰ
ਹੂੰ
ਪੈਂਹਠ, ਸੱਤਰ, ਇੱਕ ਸੌ ਸੱਤਰ ਰੁਪਏ। ਪੱਠੇ ਨਾਲ ਵੀ ਪਾ ਥੱਲੇ ਆ। ਇੱਕ ਸੌ ਸੱਤਰ ਰੁਪਏ ਬੋਲਾਂਗੇ ਨਾ।
ਦਾੜੀ ਨਾਲ ਮੁੱਛਾਂ ਵਧ ਗਈਆਂ ਹੈ।
ਕਿਹਦੇ ਬਾਈ?
ਠੀਕ ਆ ਠੀਕ ਆ ਬਾਈ, ਵਧੀਆ।
ਇੱਕ ਸੌ ਸੱਤਰ ਰੁਪਏ ਬਾਈ।
ਲੈ ਬਾਈ ਇਹ ਹੋ ਗਈ ਬਾਈ ਇੱਕ ਸੌ ਤੇ ਸੱਤਰ ਰੁਪਈਏ। ਤੂੜੀ ਦਾ ਰੰਗ ਡਾਊਨ ਸੀਗਾ ਬਾਈ, ਪੀਲੇਪਣ ਚ ਸੀਗੀ ਤੂੜੀ, ਪਹਿਲਾਂ ਹੀ ਵਿਖਾਤੀ ਸੀ ਸ਼ੁਰੂ 'ਚ ਹੀ। ਤੇ ਜਿਹੜਾ ਬਾਈ ਬਾਹਰਲੀ ਤੂੜੀ ਦਾ ਸਿਰਾ ਰੇਟ ਚੱਲਿਆ ਜੀ ਤਿੰਨ ਸੌ ਵੀਹ ਰੁਪਈਏ, ਤੇ ਜਿਹੜਾ ਅੰਦਰਲੀ ਤੂੜੀ ਦਾ ਰੇਟ ਸਿਰਾ ਚੱਲਿਆ ਜੀ ਤਿੰਨ ਸੌ ਚਾਲੀ ਰੁਪਈਏ। ਵੀਹਾਂ ਰੁਪਈਆਂ ਦਾ ਫਰਕ ਜਿਹੜਾ ਰਹਿ ਗਿਆ ਜੀ। ਬਾਕੀ ਜੇ ਆਪਾਂ ਉਹ ਤੂੜੀ ਛੱਡ ਦਈਏ ਜਿਹੜੀ ਮੰਨ ਕੇ ਚੱਲ ਜਮਾਂ ਚਿੱਟੀ ਸੀਗੀ ਬਾਹਰ ਵਰਗੀ, ਜਿਹੜੀ ਬਾਹਰ ਸੌਰੀ ਅੰਦਰ ਵਰਗੀ ਤੂੜੀ ਸੀਗੀ ਹਨਾ, ਜਿਹੜੀ ਜਮਾਂ ਚਿੱਟੀ ਤੂੜੀ ਸੀਗੀ। ਤੇ ਬਾਕੀ ਜਿਹੜਾ ਬਾਹਰਲੀ ਤੂੜੀਆਂ ਜਿਹੜੀਆਂ ਦੋ ਤਿੰਨ ਟਰਾਲੀਆਂ ਆਈਆਂ ਸੀ ਉਹਨਾਂ ਦਾ ਰੇਟ ਰਿਹਾ ਸੀਗਾ ਦੋ ਸੌ ਨੱਬੇ ਤੇ ਦੋ ਤਿੰਨ ਸੌ, ਇੱਕ ਦਾ ਤਿੰਨ ਸੌ ਗਿਆ ਸੀਗਾ। ਤੇ ਬਸ ਵੀ ਇਹ ਰੇਟ ਜੇ ਮੰਨ ਲਿਆ ਕਰੋ ਜੇ ਔਨ ਐਵਰੇਜ ਰੇਟ ਜੇ ਆਪਾਂ ਗੱਲ ਕਰੀਏ ਜੀ ਦੋ ਸੌ ਸੱਤਰ ਤੋਂ ਲੈ ਕੇ, ਇਹਨੂੰ ਛੱਡ ਦਈਏ ਲਾਸਟ ਵਾਲੀ ਟਰਾਲੀ ਨੂੰ, ਤੇ ਦੋ ਸੌ ਸੱਤਰ ਪੈਂਹਠ ਸੱਤਰ ਤੋਂ ਲੈ ਕੇ ਜਿਹੜਾ ਤਿੰਨ ਸੌ ਚਾਲੀ ਤੱਕ ਜਿਹੜਾ ਰੇਟ ਚੱਲਿਆ ਜੀ, ਸਣੇ ਬਾਹਰ ਦੀ ਤੂੜੀ ਸਣੇ ਅੰਦਰ ਦੀ ਤੂੜੀ। ਤੇ ਜਿਹੜੇ ਅੰਦਰਲੀ ਤੂੜੀ ਦੀ ਗੱਲ ਕਰੀਏ, ਅੰਦਰਲੀ ਤੂੜੀ ਵਿਕੀ ਹੈ ਜੀ ਤਿੰਨ ਸੌ ਤੋਂ ਲੈ ਕੇ ਤੇ ਤਿੰਨ ਸੌ ਚਾਲੀ ਰੁਪਈਏ ਤੱਕ। ਇੱਕ ਤਿੰਨ ਸੌ ਵਿਕੀ ਸੀਗੀ ਤਿੰਨ ਸੌ ਪੰਜ ਰੁਪਈਏ, ਤੇ ਬਾਕੀ ਸਾਰੀਆਂ ਉੱਤੇ ਵਿਕੀਆਂ ਜੀ ਤਿੰਨ ਸੌ ਚਾਲੀ ਰੁਪਈਏ ਤੱਕ ਜਿਹੜੀ ਅੰਦਰਲੀ ਤੂੜੀ ਦਾ ਰੇਟ ਚੱਲਿਆ ਜੀ। ਤਿੰਨ ਸੌ ਦੇ ਲਗਭਗ ਸਮਥਿੰਗ ਜਿਹੜਾ ਬਾਹਰਲੀ ਤੂੜੀ ਦਾ ਰੇਟ ਜਿਹੜਾ ਰਿਹਾ ਜੀ। ਤੇ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦਿਆ ਕਰੋ, ਤੇ ਨਾ ਜਿਹੜਾ ਸਬਸਕ੍ਰਾਈਬ ਵੀਰ ਭਰਾ ਕਰ ਦਿੰਦੇ ਚੈਨਲ ਨਾਲ ਨਾ ਘੰਟੀ ਦਾ ਬਟਨ ਆਈ ਜਾਂਦਾ, ਘੰਟੀ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਜਦੋਂ ਆਪਾਂ live ਹੁੰਦੇ ਹਾਂ ਨਾਲ ਦੀ ਨਾਲ ਤੁਹਾਡੇ ਮੋਬਾਈਲ ਦੇ ਉੱਤੇ ਆ ਜਾਇਆ ਕਰੂਗਾ ਵੀ ਬਾਈ ਜੀ Pendu Kitta ਚੈਨਲ ਤੇ ਜਿਹੜਾ live ਸ਼ੁਰੂ ਹੋ ਗਿਆ, ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜਾਇਆ ਕਰਨਾ ਜੀ। ਤੇ ਬਾਕੀ ਥੱਲੇ ਨੰਬਰ ਚੱਲ ਰਿਹਾ ਜੀ ਅਠਾਨਵੇਂ ਤਿੰਨ ਬਾਈ ਅਠਾਈ ਹਜ਼ਾਰ, ਮੈਨੂੰ WhatsApp ਤੇ ਮੈਸੇਜ ਕਰੋ, ਗਰੁੱਪ 'ਚ ਜੁਆਇਨ ਹੋ ਜਾਓ। ਜਿਹੜੇ Facebook ਵਾਲੇ ਵੀਰ ਭਰਾ ਜੁੜੇ ਆ ਤੇ YouTube ਵਾਲੇ ਜੁੜੇ ਆ, ਥੱਲੇ ਨਾ ਲਾ ਵੀ ਨੀਲੇ ਰੰਗ ਦੀ ਲਾਈਨ ਜੀ ਆਉਂਦੀ ਹੋਣੀ ਆ WhatsApp join ਦੀ, ਉਹਨੂੰ ਲਿੰਕ ਤੇ ਕਲਿੱਕ ਕਰਕੇ ਤੁਸੀਂ ਆਪਣਾ WhatsApp group join ਕਰ ਸਕਦੇ ਤੇ ਆਪਦੇ ਯਾਰਾਂ ਬੇਲੀਆਂ ਨੂੰ ਉਹ ਲਿੰਕ ਸੈਂਡ ਕਰ ਸਕਦੇ ਜੀ। ਤੇ ਸਾਢੇ ਸੱਤ ਸੌ ਦੇ ਕਰੀਬ ਕਰੀਬ ਮੈਂਬਰ ਹੋ ਗਏ ਆਪਣੇ ਗਰੁੱਪ ਦੇ ਵਿੱਚ, ਤੇ ਜਲਦੀ ਹਜ਼ਾਰ ਆਪਾਂ ਪੂਰਾ ਕਰਾਂਗੇ ਮੈਂਬਰ। ਉਹਦੇ ਵਿੱਚ ਬਾਸਮਤੀ ਦੇ ਰੇਟ, ਸਬਜ਼ੀ ਦੇ ਰੇਟ ਤੇ ਹੋਰ ਕਈ ਰੇਟ ਵੀਰੋ ਆ ਜਾਂਦੇ ਆ ਜੀ ਹਨਾ।
ਸਾਰੇ ਕਿਸਾਨ ਵੀਰਾਂ ਦਾ ਫਾਇਦਾ ਜੀ, ਜਰੂਰ ਜੁਆਇਨ ਕਰੋ ਸਾਰੇ, ਯਾਦ ਕਰੋਗੇ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਬਾਕੀ ਪਾਲਾ ਢਾਲੀ ਵਾਲਾ, ਨਿਲ ਕੁਮਾਰ ਤੇਜਾ, ਜਸਪਾਲ ਸਿੰਘ, ਵੀਰ ਸਿੱਧੂ, ਗੁਰਦੇਵ ਦਿਓਲ, ਜੈ ਪ੍ਰਕਾਸ਼ ਸਵਾਮੀ, ਅਵਤਾਰ ਚਹਿਲ, ਮੁਖਜੋਤ ਬਿਜੜਾ, ਸੁਖਵਿੰਦਰ ਸਿੰਘ ਨਿਰਮਨ। ਅਗਲੇ ਸਾਲ ਤੂੜੀ ਹੀ ਨਹੀਂ ਬਣਾਉਣੀ ਕਹਿੰਦੇ, ਖਰਚਾ ਬਹੁਤ ਹੋ ਜਾਂਦਾ। ਨਿਲ ਕੁਮਾਰ ਤੇਜਾ, ਸੁਖਵਿੰਦਰ ਸਿੰਘ ਨਿਰਮਨ ਬਾਈ, ਬੂਟਾ ਸਿੰਘ ਕਲਾਣਾ, ਸਤਪਾਲ ਸਿੰਘ, ਜਸ਼ਨਦੀਪ ਬਰਾੜ ਸਾਹਿਬ ਕੀ ਹਾਲ ਚਾਲ ਹੈ ਜੀ? ਸਰਬਜੀਤ ਸਿੰਘ, ਧਰਮਪਾਲ ਸਿੰਘ, ਸਤਨਾਮ ਸਿੰਘ, ਸੁਖਵਿੰਦਰ ਸਿੰਘ, ਅੰਮ੍ਰਿਤਪਾਲ ਸਿੰਘ, ਆਕਾਸ਼ਦੀਪ ਬਰਾੜ ਤੇ ਯੂ ਐਸ ਏ ਤੋਂ ਬਾਈ ਹਰਪਰ ਜਨਰੀ ਪੰਜ ਗਰਾਈ ਕਲਾਂ ਤੋਂ ਜਗਦੇਵ ਸਿੰਘਾ ਸਰਪੰਚ, ਗੁਰਦੀਪ ਸਿੰਘ ਬਿੱਟੂ ਟਲਬਰਾ, ਬੋਹੜ ਸਿੰਘ, ਆਕਾਸ਼ਦੀਪ ਬਰਾੜ, ਗੋਲਡੀ ਬਰਾੜ, ਦਲਜਿੰਦਰ ਸਿੰਘ ਮਣੀ ਬਰਾੜ, ਦਲਜਿੰਦਰ ਸਰਪੰਚ ਸਾਹਿਬ ਤੇ ਸੋਨੂ ਵਰਕ, ਅਮਨਦੀਪ ਸਿੰਘ ਬਰਾੜ, ਰਾਜ ਬੁੱਟਰ, ਦਿਲਬਾਗ ਸ਼ਾਹ, ਫਿਰੋਜ਼ ਖਾਨ, ਕਰਤਾਰ ਸਿੰਘ ਧਾਲੀਵਾਲ, ਗੁਰਲਾਬ ਦਿਓਲ, ਵਾਹਿਗੁਰੂ ਜੀ, ਰਾਜ ਬੁੱਟਰ, ਮਨਪ੍ਰੀਤ ਸਿੰਘ, ਲਖਵਿੰਦਰ ਸਿੰਘ ਲਾਡੀ, ਨਿਲ ਕੁਮਾਰ, ਸਤਨਾਮ ਮਠਾੜੂ ਬਾਈ ਕੀ ਹਾਲ ਚਾਲ ਹੈ? ਜਸਪਾਲ ਖੋਸਲਾ, ਬੱਬੂ ਸਿੰਘ, ਸਿਕੰਦਰ। ਕਮੈਂਟ ਬਾਈ ਕਾਫੀ ਆ ਜਾਂਦੇ ਆ ਜੀ। ਭਿੰਦਰ ਧਾਲੀਵਾਲ, ਹਰਜੋਤ ਸਰਾਉ, ਹਰਜੀਤ ਸਿੰਘ, ਹਰਦੀਪਾਲ ਚੋਟੀਆ, ਨਿੰਦਰ ਮਾਨਕ ਚੜਕ, ਗੁਰਦਿਆਲ ਦਲਿਓ, ਹਰਜੋਤ ਸਰਾਉ, ਸਿੰਘ ਸਿਕੰਦਰ ਤੇ ਬੋਹੜ ਸਿੰਘ ਬਾਈ ਕੀ ਹਾਲ ਚਾਲ ਹੈ? ਬਾਕੀ ਕਈ ਵਾਰੀ ਕਮੈਂਟ ਰਹਿ ਜਾਂਦੇ ਵੀਰੋ ਹਨਾ, ਤੇ ਗੁੱਸਾ ਨਾ ਕਰਿਆ ਕਰੋ। ਕਈ ਵਾਰੀ ਬਾਹਲੀ ਮਾਤਰਾ 'ਚ ਕਮੈਂਟ ਆ ਜਾਂਦੇ, ਨਹੀਂ ਪੜ੍ਹੇ ਜਾਂਦੇ ਹਨਾ, ਉਧਰੋਂ ਬੋਲੀ ਚੱਲਦੀ ਹੁੰਦੀ ਉਦੋਂ ਉਦੋਂ ਟਾਈਮ ਨਹੀਂ ਹੁੰਦਾ ਵੀਰੋ ਕਮੈਂਟ ਪੜ੍ਹਨ ਦੇ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ, ਪਿਆਰ ਬਣਾਈ ਰੱਖਿਓ ਜੇ। ਧੰਨਵਾਦ ਜੀ ਸਾਰਿਆਂ ਦਾ। ਸਿਸਟਰ ਰਿਐਕਸ਼ਨ, ਗੁੱਡ ਮਾਰਨਿੰਗ ਵੀਰ ਜੀ, ਸਤਿ ਸ੍ਰੀ ਅਕਾਲ ਭੈਣ ਜੀ। ਤੇ ਠੀਕ ਆ ਬਾਈ ਜੀ, ਮਿਹਰਬਾਨੀ ਸਾਰਿਆਂ ਦਾ। ਗੁਰਦੇਵ ਦਿਓਲ ਬਾਈ ਠੀਕ ਹੈ ਜੀ।